ਹੱਜੀ ਹੁਣ ਤੱਕ ਦੀ ਤਮਾਕੇਦਾਰ ਵੀਡੀਓ ਆ ਗਈ ਗਿਆਨੀ ਬੂਟਾ ਸਿੰਘ ਦੀ ਬਿਕਰਮਜੀਤ ਛੇਤੀ ਵੀਡੀਓ ਆਪਾਂ ਕੱਲ ਵੀ ਅਪਲੋਡ ਕੀਤੀ ਸੀ ਪਰ ਜਿਹੜੀ ਹੁਣ ਤਮਾਕੇਦਾਰ ਵੀਡੀਓ ਫਿਰ ਤੋਂ ਬਿਕਰਮਜੀਤਿਆ ਬਾਰੇ ਕਈ ਵੱਡੇ ਸਵਾਲ ਕਿੱਥੇ ਜਾਂਦੇ ਆ ਤੇ ਕਈ ਗੱਲਾਂ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਬਿਕਰਮਜੀਤਿਆ ਕਹਿ ਰਿਹਾ ਸੀ ਵੀ ਮੇਰੇ ਤੇ 32 ਕੈਵਰੇ ਲਾਇਆ ਜਦੋਂ ਜੇਲ੍ਹ ਦੇ ਵਿੱਚ ਸੀ ਤਾਂ ਉਹ 32 ਕੈਵਰੇ ਕਿਉਂ ਲਾਇੀ ਸੀ ਇਹ ਗਿਆਨੀ ਬੂਟਾ ਸਿੰਘ ਜੀ ਦੱਸਣਗੇ ਤੇ ਆਪਾਂ ਜ਼ਿਆਦਾ ਸੁਵਾੜੀ ਲੈਦੇ ਵੀਡੀਓ ਤੁਬਾਕੇਦਾਰ ਆ ਦੱਸ ਤਾਂ ਮੈਂ ਵੀ ਸਕਦਾ ਪਰ ਲੇਕਿਨ ਜਿਹੜਾ ਗੈਂਦੀ ਬੂਟਾ ਸਿੰਘ ਨੇ ਦੱਸਣਾ ਉਹਦਾ ਦਾਜ ਕੁਝ ਹੋਰ ਆ ਵੱਖਰਾ ਤਾਂ ਪਹਿਲਾਂ ਤੁਹਾਨੂੰ ਵੀਡੀਓ ਸਰਾਦ ਗਏ ਤਾਂ ਫਿਰ ਆਪਾਂ ਕਰਾਂਗੇ ਅੱਗੇ ਗੱਲਬਾਤ ਸੁਣੋ ਵੀਡੀਓ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਨਜੀਠਨੀ ਅਧੀਆਂ ਮਾਰੀਆਂ ਹੋਈਆਂ 10 ਜਬੜੀਆਂ ਦਾ ਜਵਾਬ ਦੇਣਾ ਹੈ ਧਿਆਨ ਦੇ ਨਾਲ ਸੁਣੋ ਤੇ ਪਹਿਲਾਂ ਚਾਉਣ ਵਾਲੇ ਦੇਖਣ ਕਿ ਜੈਕਟ ਵਧੀਆ ਲੱਗਦੀ ਹੈ 5000 ਰੁਪਈਆ ਵਾਲੀ ਮਹਿੰਗੀ ਹੈ 3000 ਦਾ ਕੱਪੜਾ ਸੀ ਤੇ 2000 ਸਮਾਈ ਵਾਲਾ ਲੈ ਲੈਂਦਾ ਅੰਦਰ ਕੱਪੜਾ-ਕਪੜਾ ਲਿਗ੍ਹ ਵਾਸਤੇ ਵਧੀਆ ਲੱਗ ਰਿਹਾ ਹੈ ਉਹਦਾ ਮੈਚਿੰਗ ਵਧੀਆ ਆ ਘੜੀ ਵੀ ਉਦਾਂ ਦੀ ਹੈ ਘੜਤਾ ਬੈਵਾ ਵੀ ਪਾਗ ਵੀ ਉਦਾਂ ਦੀ ਹੈ ਵਧੀਆ ਲੱਗਦਾ ਫਿਰ ਚਲੋ ਬਹੁਤ ਵੱਡੇ ਚੈਨਲਾਂ ਤੇ ਇਹ 10 ਜਵਲੀਆਂ ਜਿਹੜੀਆਂ ਮਾਰੀਆਂ ਮਜੀਠੀਆਂ ਨੇ ਬਹੁਤ ਕੁਝ ਚੈਨਲਾਂ ਵਾਲੇ ਦਿਖਾ ਰਹੇ ਮੈਂ ਸਾਰਿਆਂ ਦਾ ਜਵਾਬ ਦੇਣਾ ਨਹੀਂ ਚਾਹਤਾ ਦੋ ਚਾਰ ਕਿਤੇ ਦੇਵਾਂ ਵਿੱਚੋਂ ਜਿਹੜੀਆਂ ਚਿਲਹੂਨੇ ਲੜਨ ਲਾ ਦੇਣਗੇ ਪਹਿਲਾਂ ਤਾਂ ਮਜੀਠੀਆ ਕਹਿੰਦਾ ਕਹਿੰਦਾ ਜੇਲ੍ਹ ਵਿੱਚ ਮੇਰੇ ਤੇ 32 ਪਤਾ ਨਹੀਂ 35 ਪਤਾ ਨਹੀਂ 36 ਕਮਰੇ ਲਾਏ ਗਏ ਨੇ ਉਕੇ ਇੰਨੀ ਮੂਵਮੈਂਟਸ ਸੀ ਮੇਰੇ ਤੇ ਉਹਨਾਂ ਕੈਮਰਾ ਨਾਲ ਤੇਰਾ ਪ੍ਰਸ਼ਾਸਨ ਨੇ ਸਰਕਾਰ ਨੇ ਕੁਝ ਨਹੀਂ ਦੇਖਣਾ ਸੀ ਤੇਥੋਂ ਕੁਝ ਨਹੀਂ ਕਰਾਉਣਾ ਸੀ ਅਗਲੇ ਨੇ ਉਹਨਾਂ ਨੇ ਕੈਮਰੇ ਤਾਂ ਲਾਏ ਸੀ ਇਹ ਚਿੱਟੇ ਦਾ ਵਪਾਰ ਇੱਕ ਦੇ ਅੰਦਰ ਮਰਮੁਰਨਾ ਜਾਵੇ ਸਾਡੇ ਗੱਲ ਪਵੇ ਤਾਂ ਲਾਏ ਸੀ ਕੈਮਰੇ ਸਮਝਾਈ ਗੱਲ ਦੀ ਕਿਉਂਕਿ ਜਿਹੜੀ ਬੱਬਰ ਖਾਲਸਾ ਨੇ ਧਮਕੀ ਦਿੱਤੀ ਹੈ ਇਹ ਵੀ ਕਰਤੂਤਾਂ ਤੁਹਾਡੀਆਂ ਆਪਣੀਆਂ ਸੀ ਵੀ ਉਹ ਜਾਣ ਕੇ ਸ਼ੋਸ਼ੇ ਛੱਡੇ ਜਾਣ ਸੁਰਲੀਆਂ ਛੱਡੀਆਂ ਜਾਣ ਪ੍ਰਸ਼ਾਸਨ ਨੂੰ ਭਾਜਣਾ ਪੈਣ ਸਰਕਾਰ ਨੂੰ ਪ੍ਰਬਲਮ ਪਾ ਦੇ ਉਹਨਾਂ ਕਰਕੇ ਤੁਹਾਡੇ ਦੇ 32 33 ਕੈਮਰੇ ਲਾਏ ਸੀ ਵੀ ਇਧਰੋਂ ਉਧਰੋਂ ਨਮ ਤਾਂ ਟਪਦਾ ਹੋਏ ਉਦਾਂ ਨਾਲ ਧੌਣ 'ਚ ਕੁਛ ਮਾਰ ਜੇ ਅੰਦਰ ਨਾਲ ਮਰ ਜੇ ਮਰਿਆ ਗੱਲ ਸਾਡੇ ਸੌਰੀ ਮਰਿਆ ਸਭ ਸਾਡੇ ਗੱਲ ਪਵੇ ਤਾਂ ਕੈਮਰੇ ਲੱਗੇ ਸੀ ਇੱਕ ਤਾਂ ਜਵਾਬ ਇਹ ਹੈ ਤੇ ਦੂਜੀ ਗੱਲ ਉਹਨੇ ਕਹੀ ਕਹਿੰਦਾ ਟਾਈਗਰ ਅਭੀ ਜਿੰਦਾ ਹੈ ਟਾਈਗਰ ਨਹੀਂ ਟਾਈਗਰ ਨਹੀਂ ਕਹਿਣਾ ਸੀ ਇਹ ਕਹਿਣਾ ਸੀ ਵੀ ਚਿੱਟੇ ਦਾ ਵਪਾਰੀ ਪੰਜਾਬ ਨੂੰ ਲੁੱਟਣ ਵਾਲਾ ਲੋਕਾਂ ਦੇ 15 16 ਲੱਖ ਪੁੱਤ ਮਰਵਾਉਣ ਵਾਲਾ ਹਾਲੇ ਜਿੰਦਾ ਹੈ ਇਦਾਂ ਕਹਿਣਾ ਸੀ ਸਮਝ ਗਈ ਗੱਲ ਦੀ ਟਾਈਗਰ ਨਹੀਂ ਕਹਿਣਾ ਸੀ ਹੁਣ ਜੇ ਕੋਈ ਮੇਰੇ ਕੋਲ ਪੁੱਛੇ ਨਾ ਇੱਕ ਅਜੇ ਦੇਵ ਗਾਂਧੀ ਫਿਲਮ ਹੈ ਉਹ ਜਿਹੜਾ ਪਲੇਨ ਹਾਈਜੈਕ ਕੀਤਾ ਸੀ ਕੰਧਾਰ ਉਹਦੇ ਤੇ ਬਣੀ ਹੋਈ ਹੈ ਤੇ ਉਹ ਜਿਹੜਾ ਅਤਵਾਦੀ ਸੀ ਪਾਕਿਸਤਾਨ ਦਾ ਉਹਨੂੰ ਰੈਸਟ ਕੀਤਾ ਸੀ ਤੇ ਜਦੋਂ ਉਹਨੂੰ ਛੱਡਣ ਗਏ ਨੇ ਨਾ ਕੈਂਪਰਮੈਂਟ ਜਿਹੇ ਹੋਇਆ ਸੀ ਵੀ ਅਸੀਂ ਪਲੇਨ ਤਾਂ ਛੱਡਾਂਗੇ ਸਾਡਾ ਅਤਵਾਦੀ ਛੱਡੋ ਚਲੋ ਸਪਸ਼ਟ ਨਹੀਂ ਮੱਝਣਾ ਤੇ ਜਦੋਂ ਇਧਰ ਸਾਡੀ ਕਮਾਂਡੋ ਜਾਂਦੀ ਹੈ ਪਲੇ ਲੈ ਕੇ ਤਾਂ ਉਧਰ ਉਹ ਕਾਫੀ ਤੇਲ ਦੇ ਕੇ ਆਉਂਦੇ ਆ ਮੈਂ ਲੰਬਾ ਜੜਾ ਨਾ ਕਰਾਂ ਤੇ ਉਹਨੂੰ ਨਾਲ ਹੀ ਲਿਆਉਂਦੇ ਤੇ ਫਿਰ ਉਹਨੂੰ ਨਾ ਜਹਾਜ਼ ਤੋਂ ਥੱਲੇ ਛੁੱਟਦੇ ਨੇ ਬੰਬ ਪਾ ਕੇ ਗ੍ਰਨੇਡ ਪਾ ਕੇ ਤੇ ਨਾਲ ਕਹਿੰਦੇ ਨੇ ਕਹਿੰਦੇ ਹਾਂ ਫੇਂਚ ਦੋ ਇਸਕੋ ਹਮਾਰੇ ਦੇਸ਼ ਮੇਂ ਕੁੱਤੋਂ ਕੋ ਮਾਰਨੇ ਕੀ ਇਜਾਜ਼ਤ ਨਹੀਂ ਹੈ ਇਹ ਮਰੀਠੀ ਇਹਨਾਂ ਨੇ ਕਿਹਾ ਮੈਂ ਮੈਂ ਤਾਂ ਫਿਲਮ ਦੀ ਗੱਲ ਕਰੀ ਐ ਵੀ ਉਥੇ ਕਿਹਾ ਸੀ ਉਹਨਾਂ ਨੇ ਇਹ ਡਾਇਲੌਗ ਬੋਲਿਆ ਹੋਇਆ ਹੈ ਇਨੇ ਵੀ ਡਾਇਲੋਗ ਸਲਮਾਨ ਖਾਨ ਦੀ ਫਿਲਮ ਦਾ ਬੋਲਿਆ ਕਿ ਟਾਈਗਰ ਅਜੇ ਜਿੰਦਾ ਹੈ ਟਾਈਗਰ ਨਹੀਂ ਇਹ ਕਹਿਣਾ ਸੀ ਚਿੱਟੇ ਦਾ ਵਪਾਰੀ 16 17 ਲੱਖ ਚਿੱਟੇ ਨਾਲ ਮੁੰਡਾ ਜਿਹੜਾ ਮਰਿਆ ਵੀ ਉਹ ਮੁੰਡੇ ਮਰਵਾਉਣ ਵਾਲਾ ਹਲੇ ਮਜੀਦੀਆ ਜਿੰਦਾ ਹੈ ਇਹ ਕਹਿਣਾ ਸੀ ਚੰਗ ਲੱਗਿਆ ਬਹੁਤ ਅੱਛਾ ਇੱਕ ਗੱਲ ਹੋਰ ਕਹੀ ਦੇਖੋ ਕਹਿੰਦਾ ਜਦੋਂ ਬੈਸ਼ ਹੋਈ ਅਕੇ ਸਰਕਾਰ ਦੇ ਵਕੀਲਾ ਨੇ ਇਹ ਗੱਲ ਕਹੀ ਕਿ ਜਵਾਨਤ ਦੇ ਦਿਓ ਜੀ ਮਜੀਠੀਆ ਮੁੱਛਾਂ ਨੂੰ ਤਾਂ ਨਾ ਦੇਵੇ ਪਹਿਲੀ ਗੱਲ ਤਾਂ ਇਹ ਦੱਸੋ ਵੀ ਜਿਹੜੇ ਵਿਰੋਧੀ ਧਿਰ ਦੇ ਵਕੀਲ ਹੁੰਦੇ ਨੇ ਮਤਲਬ ਜਿਹੜੇ ਸਰਕਾਰ ਦੇ ਵਕੀਲ ਹੁੰਦੇ ਆ ਤੇ ਉਹ ਇਦਾਂ ਕਿਵੇਂ ਕਹਿ ਦੇਣਗੇ ਵੀ ਜਵਾਨਤ ਦੇ ਦੇ ਦਿਓ ਉਹ ਤਾਂ ਰੋਕਣਗੇ ਉਹ ਕਿਦਾਂ ਕਹਿ ਦੇਣਗੇ ਇਹ ਵਕੀਲਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਜਿਹੜੇ ਕਿ ਬੇਦੁਕੀਆਂ ਗੱਲਾਂ ਜਵੜੀਆਂ ਗੱਲਾਂ ਹੁਣੇ ਗੱਲ ਕਹੀ ਅਕੇ ਮੁੱਛਾਂ ਨੂੰ ਤਾ ਨਾ ਦੇਨੇ ਉਹ ਭਰਾਵਾ ਜਿਹੜਾ ਮੁੱਛਾਂ ਤੇ ਹੱਥ-ਪੇਰ ਦਾ ਹੁੰਦਾ ਹੈ ਨਾ ਉਹਨੂੰ ਪੰਜਾਬੀ ਦੇ ਵਿੱਚ ਬਦਮਾਸ਼ ਕਹਿੰਦੇ ਆ ਬਦਮਾਸ਼ ਉਹਨੂੰ ਚੰਗਾ ਨਹੀਂ ਮੰਨਦੇ ਮੁੱਛਾਂ ਦੇ ਹੱਥ-ਪੇਰਨ ਵਾਲਾ ਬੰਦਾ ਸਮਝ ਗਈ ਗੱਲ ਦੀ ਉਹਨੂੰ ਚੰਗਾ ਨਹੀਂ ਕਹਿੰਦੇ ਦੂਜੀ ਗੱਲ ਤੁਹਾਨੂੰ ਤਾਂ ਮੁੱਛਾਂ ਰੱਖਣ ਦਾ ਹੱਕ ਹੀ ਕੋਈ ਨਹੀਂ ਜਿਹੜੇ ਬੰਦੇ ਨਸ਼ਾ ਤਸ਼ਕਰ ਹੋਣ ਪੰਜਾਬ ਨੂੰ ਲੁੱਟਣ ਵਾਲੇ ਹੁਣ ਜਿੰਨਾ ਬੇਅਦਬੀ ਕਰਵਾਈ ਹੋਵੇ ਉਹ ਤਾਂ ਮੁਸਲੇ ਹੱਕਦਾਰ ਹੀ ਨਹੀਂ ਤੂੰ ਤਾਂ ਸੇਫ ਸੁਪ ਕਰਾ ਕੇ ਖੁਸ਼ਰੇ ਦੀ ਅੱਡੀ ਵਰਗਾ ਕੱਢੋ ਮੂੰਹ ਜਿੱਥੇ ਜਾ ਕੇ ਤਾਂ ਹਜ਼ਰਾਂ ਬਾਕ ਨੱਚਣੇ ਲਚੋ ਤੁਸੀਂ ਤੁਹਾਡਾ ਮੁਸ਼ਾਹਨਾ ਕੀ ਮਤਲਬ ਹੈ ਤੁਹਾਨੂੰ ਜੇ ਕਿਤੇ ਪੰਥ ਦੀ ਕੌਮ ਦੀ ਸਿਧਾਂਤਾਂ ਦੀ ਸਮਝ ਹੋਵੇ ਤਾਂ ਪੰਜਾਬ ਦੇ ਆ ਹਾਲਾਤ ਤੁਸੀਂ ਬਣਾਉਂਦੇ ਸ਼੍ਰੋਮਣੀ ਕਮੇਟੀ ਦਾ ਤੁਸੀਂ ਇਦਾਂ ਬੇੜਾ ਕਰ ਕਰਦੇ ਇਹ ਜਵਾਬ ਨੇ ਤੁਹਾਡੀਆਂ ਗੱਲਾਂ ਦੇ ਫਿਰ ਕਹਿੰਦਾ ਜੀ ਬਾਬੇ ਗੁਰਿੰਦਰ ਢਿਲੋ ਦੀ ਸਕਿਉਰਟੀ ਦੇ ਨਾਲ ਕੈਂਪਰੋਮਾਈਜ਼ ਕੀਤਾ ਜੇਲ੍ਹ ਪ੍ਰਸ਼ਾਸਨ ਨੇ ਗੱਡੀ ਅੰਦਰ ਨਹੀਂ ਜਾਣ ਦਿੱਤੀ ਹੁਣ ਇਹ ਸਭ ਤੋਂ ਵੱਡੀ ਜਮੜੀ ਜਮੜ ਗਿਆ ਕੋਈ ਵਕੀਲ ਦੱਸੂਗਾ ਵੀ ਜੇਲ੍ਹ ਅੰਦਰ ਕਿਸੇ ਮੰਤਰੀ ਤੋਂ ਬਿਨਾ ਕਿਸੇ ਜੱਜ ਤੋਂ ਬਿਨਾ ਕਿਸੇ ਵਕੀਲ ਤੋਂ ਬਿਨਾ ਸਿੱਧਾ ਕੋਈ ਅੰਦਰ ਜਾ ਸਕਦਾ ਕਿਸੇ ਨੂੰ ਇਜਾਜ਼ਤ ਹੀ ਨਹੀਂ ਸ਼ੁਕਰ ਕਰੋ ਵੀ ਗੱਡੀ ਬਾਹਰ ਰੋਕੇ ਬਾਬੇ ਨੇ ਦਰਵਾਜ਼ਾ ਖੋਲ ਕੇ ਅੰਦਰ ਲੈ ਗਏ ਹੋ ਸ਼ੁਕਰ ਕਰੋ ਉਹ ਵੀ ਜਿਵੇਂ ਤੁਸੀਂ ਤਾਰਾਂ ਜੋੜਦੇ ਹੋ ਨਾ ਵੀ ਬੀਜੇਪੀ ਦੇ ਨਾਲ ਸੈਂਟਰ ਨਾਲ ਜੁੜੀਆਂ ਸੀ ਤਾਂ ਸ਼ਾਇਦ ਅੰਦਰ ਨਾ ਗਿਆ ਨਹੀਂ ਤਾਂ ਮੁਸ਼ਕਲ ਸੀ ਇਹ ਗੱਲਾਂ ਮਜੀਠੀਏ ਨੇ ਕਈਆਂ ਦੇ ਕਈਆਂ ਤੋਂ ਹੋਰ ਵੀ ਬਹੁਤ ਖੁਸ਼ ਹੈ ਉਹចਪਾਸੀ ਮੈਂ ਨਾ ਜਾਮਾ ਅੱਛਾ ਇੱਕ ਗੱਲ ਹੋਰ ਕਹੀ ਅਕੇ ਪ੍ਰਸ਼ਾਸਨ ਇਹ ਚਾਹੁੰਦਾ ਸੀ ਕਿ ਮਜੀਠੀਆ ਜੇਲ੍ਹ ਦੇ ਵਿੱਚ ਹੀ ਮਰ ਜੇ ਤੇ ਨਾਲ ਨਾਂ ਕੀ ਦਾ ਜੋੜਿਆ ਸਿੱਧੂ ਮੂਸੇਵਾਲੇ ਦਾ ਆਖੇ ਜਿਵੇਂ ਸਿੱਧੂ ਮੂਸੇਵਾਲੇ ਤੁਸੀਂ ਮਰਵਾਇਆ ਤਾਂ ਇਦਾਂ ਮੈਨੂੰ ਵੀ ਮਰਵਾ ਦਿਓ ਇਦਾਂ ਵੀ ਗੋਲੀ ਮਾਰ ਦੇ ਪਹਿਲਾ ਔਕਾਤ ਦੇਖੋ ਆਪਣੀ ਲੈਵਲ ਦੇਖੋ ਆਪਣਾ ਉਹਨੇ ਕਿਹਾ ਹੋਇਆ ਜਿਹਦਾ ਨਾਮ ਲੈ ਤੂੰ ਮੁੱਸੇ ਵਾਗਦਾ ਉਹ ਕਹਿੰਦਾ ਮੈਂ ਉਹਨਾਂ ਨਾਲ ਨਹੀਂ ਬੈਂਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ ਸਮਝ ਆਉਈ ਇਸ ਗੱਲ ਦੀ ਆਪਣਾ ਲੈਵਲ ਦੇ ਉਸ ਬੰਦੇ ਨੇ ਨਾ ਐਸਐਲ ਦੇ ਜਿਹੜਾ ਗਾਣਾ ਲਿਖਿਆ ਬਲਵਿੰਦਰ ਜਟਾਣੇ ਦਾ ਜ਼ਿਕਰ ਕੀਤਾ ਵੀ ਡੇਕਾਂ ਕਿਹੜੇ ਲਾਈਆਂ ਨੇ ਤੁਹਾਡੀ ਔਕਾਤ ਹੈਗੀ ਆ ਉਹਦੇ ਨਾਲ ਉਹਦੇ ਲੈਵਲ ਦੇ ਨਾਲ ਆਪਣਾ ਲੈਵਲ ਮੈਚ ਕਰਨ ਦੀ ਤੁਸੀਂ ਗਲਤ ਸਿਰੇ ਦੇ ਚਿੱਟਾ ਵੇਚਣ ਵਾਲੇ ਉਹ ਬੰਦਾ ਕਹਿੰਦਾ ਆਉਣ ਵਾਲੀ ਪੀੜ੍ਹੀ ਗ੍ਰੈਜੂਏਟ ਮਿਲੂਗੀ ਐਜੂਕੇਟ ਮਿਲੂਗੀ ਇਦਾਂ ਦੇ ਸ਼ਬਦ ਬੋਲੇ ਉਸ ਬੰਦੇ ਨੇ ਤੁਸੀਂ ਹਰਾਮਖੋਰ ਚਿੱਟਾ ਵੇਚਣ ਵਾਲੇ ਤੁਸੀਂ ਸਿੱਧੂ ਮੂਸੇਵਾਲੇ ਨਾਲ ਆਪਣਾ ਲੈਵਲ ਕੰਪੇਅਰ ਕਰਦੇ ਹੋ ਹੋਰ ਬਹੁਤ ਕੁਸ਼ਕੇ ਹਾਇ ਨੇ ਅਗੇ ਵਕੀਲ ਕਹਿੰਦੇ ਆ ਅਗੇ ਜਮਾਨਤ ਦੇ ਦਿਓ ਜੀ ਪਰ ਮਜੀਠੀਆ ਮੁਰਛਾਂ ਨੂੰ ਤਾਂ ਆਂਦੇ ਡੇਟਲ ਮੁਸ਼ੰਤ ਤਾਂ ਦੀ ਗੱਲ ਕਰਦੇ ਪਰ ਮੈਂ ਦਾੜ੍ਹੀ ਮਨਾਓ ਮੁੱਛਾਂ ਮਨਾਓ ਸਾਨੂੰ ਕਿਹੜਕ ਹੈ ਟੱਠੇ ਖੂਜ ਜਾਓ ਅਸਲ ਪੰਜਾਬ ਦੀ ਗੱਲ ਕਰਨੀ ਹੈ ਜੇ ਚਿੱਟਾ ਨਹੀਂ ਵੇਚਿਆ ਜੇ ਪੰਜਾਬ ਨਹੀਂ ਲੁੱਟਿਆ ਤੁਹਾਡੀ ਸਰਕਾਰ ਵਿੱਚ ਬਿਆਦਵੀ ਨਹੀਂ ਹੋਈ ਤਾਂ ਦੱਸੋ ਕਿਹੜੇ ਜੱਸ ਸਾਹਬ ਦੀ ਗੱਲ ਕਰਦੇ ਹੋ ਆ ਤੁਹਾਡੇ ਸਾਹਮਣੇ ਬੈਠਾ ਹੈ ਕਰਕੇ ਦੇਖੋ ਨਾ ਕੀ ਕਰਨਾ ਚਲੂਣੇ ਲੜਨ ਲਾਦੇ ਕਿ ਚਲੂਣੇ ਲੜਨ ਇੱਕ ਹੋਰ ਗੱਲ ਕਹਿਣੀ ਹੈ ਧਿਆਨ ਨਾਲ ਸੁਣ ਲਿਓ ਆ ਜਿਹੜੇ ਕੇਕ ਕੱਟਦੇ ਨੇ ਨਾ ਲੱਡੂ ਬਣਦੇ ਨੇ ਨਾਬਾ ਜੇਲ੍ਹ ਦੇ ਬਾਹਰ ਗਏ ਸੀ ਨਾਰੇ ਲਾਉਣ ਵੇ ਤੇ ਇਹ ਪਤਾ ਕੌਣ ਨੇ ਪਤਾ ਕੌਣ ਨੇ ਇਹ ਜੇ ਕੋਈ ਮੇਰੇ ਕੋਲ ਪੁੱਛੇ ਅਕਲੋਂ ਖਾਲੀ ਨੇ ਅਕਲੋਂ ਖਾਲੀ ਤੇ ਦੂਜੇ ਨੰਬਰ ਤੇ ਕੌਣ ਨੇ ਇਹ ਜਿਨ੍ਹਾਂ ਦਾ ਕਾਰੋਬਾਰ ਖੜ ਗਿਆ ਸੀ ਚਿੱਟਾ ਵਿਕਣੋਂ ਬੰਦ ਹੋ ਗਿਆ ਸੀ। ਉਹਨੂੰ ਪਤਾ ਸੀ ਵੀ ਚਿੱਟੇ ਦਾ ਵਪਾਰੀ ਤਾਂ ਅੰਦਰ ਬੈਠਾ ਹੈ। ਅਸੀਂ ਚਿੱਟਾ ਕਿਥੋਂ ਲੈ ਕੇ ਵੇਚਣਾ? ਇਹ ਉਹ ਸੀ ਡੇਡੇ ਗਏ ਐ। ਅਸਲ ਅਕਾਲੀ ਨਹੀਂ ਗਏ। ਨਾ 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 ਉਹਨੂੰ ਪਤਾ ਲੱਗਿਆ। ਉਹ ਨਹੀਂ ਜਾਣਗੇ। ਇੱਕ ਗੱਲ ਹੋਰ ਕਹਿਣੀ ਹੈ। ਇਸੇ ਨੇ ਕਹੀ ਐ ਮੈਂ ਆਪਣੇ ਕੋਲ ਨੂੰ ਕਹਿੰਦਾ ਕਹਿੰਦਾ ਜੇ ਭਵੰਤਮਾਨ ਪੰਜਾਬ ਦੇ ਮੁੱਖ ਮੰਤਰੀ ਦੀਆਂ ਲੱਤਾਂ ਭਾਰ ਚਲਦੀਆਂ ਨੇ ਫਿਰ ਕਹਿੰਦਾ ਮੇਰੇ ਕੰਸਟਿਟੂਐਂਸੀ ਜਾਨੀ ਕਿ ਮਜੀਠਾ ਹਲਕੇ ਤੇ ਮੇਰੇ ਬਰਾਬਰ ਇਲੈਕਸ਼ਨ ਲੜੇ ਉਹ ਭਰਾਵਾ ਤੂੰ ਐਮਐਲਏ ਬਣਦੀ ਗੱਲ ਕਰਦਾ ਜਿੱਥੇ ਤੂੰ ਖੜਾ ਹੋਣਾ ਉੱਥੇ ਬੁੱਲਣ ਵਾਸਤੇ ਮੈਂ ਆਉਣਾ ਐ ਐਮਐਲਏ ਤਾਂ ਬਹੁਤ ਵੱਡੀ ਗੱਲ ਤੈਨੂੰ ਪਿੰਡ ਦਾ ਸਰਪੰਚ ਨਹੀਂ ਬਣ ਦਿੰਦੇ ਸੀ ਬਣ ਮੈਂ ਕੀ ਨਹੀਂ ਦੇਣਾ ਮੈਂ ਲੋਕਾਂ ਨੂੰ ਦੱਸੂਗਾ ਬੀ ਇੰਨੇ ਲੱਖ ਮੁੰਡਾ ਮਨਜੀਠੀਏ ਦੇ ਚਿੱਟੇ ਨਾਲ ਮਰਿਆ ਕਿੱਥੋਂ ਖੜਾ ਹੋਣਾ ਦੱਸੀ ਭਵਾਂਤਮਾਨ ਕਹਿੰਦਾ ਮੇਰੇ ਬਰਾਬਰ ਇਲੈਕਸ਼ਨ ਲੜੇ ਮੁੱਖ ਮੰਤਰੀ ਦੋਸਾਂ ਤੋਂ ਇਲੈਕਸ਼ਨ ਲੜ ਸਕਦਾ ਤੇਰੇ ਨਾਲ ਵੀ ਲੜ ਲੂ ਫਿਰ ਕੀ ਕਰੇਗਾ ਐਮਐਲਏ ਦੀ ਤਾਂ ਆ ਛੱਡੋ ਅਸੀਂ ਤੁਹਾਨੂੰ ਕਿਸੇ ਪਿੰਡ ਦਾ ਸਰਪੰਚ ਨਹੀਂ ਬਣ ਦਿੰਦੇ ਇਸ ਤਰੀਕੇ ਨਾਲ ਲੋਕਾਂ ਨੂੰ ਸਮਝਾ ਰਹਿਆ ਕਿੱਥੇ ਭਜਦੇ ਫਿਰਦੇ ਹੋ ਕਿਹੜੀਆਂ ਫੜਾ ਮਾਰਦੇ ਬੇਤੁਕੀਆਂ ਗੱਲਾਂ ਕਰਦੇ ਹੋ ਔਰ ਜਿਹੜੀਆਂ ਗੱਲਾਂ ਇਹਨੇ ਜਵੜੀਆਂ ਮਾਰੀਆਂ ਨੇ ਨਾ ਆਕੇ মিডিਏ ਸਾਹਮਣੇ ਉਹਦੇ ਵਿੱਚ ਤੁਸੀਂ ਇਹਦੀਆਂ ਜਵਲੀਆਂ ਸੁਣ ਕੇ ਕਹਿਦੇ ਹੋ ਵੀ ਇਹ ਕਾਰਲੀ ਹੈ ਇਹ ਸਿੱਖ ਹੈ ਵੀ ਇਹ ਸਰਦਾਰ ਇਹ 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 ਜਿਹੜੀ ਗੱਲ ਕਹਿੰਦਾ ਨਾ ਕਿ ਟਾਈਗਰ ਅਭੀ ਜਿੰਦਾ ਹੈ ਨਾ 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 ਤੁਸੀਂ ਤਾਂ ਮਰ ਚੁੱਕੇ ਹੋ ਟਾਈਗਰ ਦੀ ਸਾਹ ਗਿੱਦੜ ਵਧੀਆ ਵਧੀਆ ਲੱਗਦਾ ਮੇਰੇ ਮੂੰਹ ਚੋਂ ਤਾਂ ਭਰਮੀ ਜਵਾਬ ਹੁੰਦੇ ਗਿੱਦੜ ਕਹਿੰਦੇ ਚੰਗੀ ਤਰ੍ਹਾਂ ਵਧੀਆ ਲੱਗਦਾ ਗਲਾ ਨਹੀਂ ਪੈਂਦਾ ਠੋਕ ਠੋਕ ਕੇ ਠੋਕ ਠੋਕ ਕੇ ਚੰਗੀ ਤਰ੍ਹਾਂ ਜਿੰਨਾ ਮਰਜੀ ਕੁਝ ਬੋਲੋ ਜਿੰਨਾ ਮਰਜੀ ਕੁਝ ਬੋਲੋ ਐ ਵਧੀਆ ਟਕਾ ਟਕਾ ਕੇ ਜਵਾਬ ਦੇਣਾ ਤੁਹਾਨੂੰ ਟਕਾ ਟਕਾ ਕੇ ਜੇ ਕੋਈ ਗੱਲ ਅੱਜ ਬੋਲਣੀ ਰਹਿ ਗਈ ਤਾਂ ਕੱਲ ਨੂੰ ਦੁਬਾਰਾ ਬੋਲਦੇ ਆਂ ਅੱਜ ਪਿੰਡੀਆਂ ਦੋ ਖਾਧੀਆਂ ਨੇ ਕੱਲ ਨੂੰ ਤਾਜ਼ੀਆਂ ਵੰਡੀਆਂ ਚਾਰ ਕਿਲੋ ਖੋਆ ਲਿਆਤਾ ਪਿਆ ਫ੍ਰਿਜ ਲੱਗਾ ਪਿਆ ਤੇ ਕੱਲ ਨੂੰ ਚਾਰ ਵੱਧ ਖਾਵਾਂਗੇ ਫਿਰ ਉਦੋਂ ਵੱਧ ਇਹ ਖੁਸ਼ੀ ਨਹੀਂ ਥੋੜੀ ਬਿਢੋਲ ਤੇ ਟਮਕੇ ਲੱਗੇ ਕੇਕ ਕੱਟ ਲਿਆ ਇਹ ਤਾਂ ਚੀਕਾਂ ਨੇ ਚੀਕਾਂ ਪੈਂਦੀਆਂ ਨੇ ਨਾ ਬਾਅਦ ਤੁਸੀਂ ਹੁਣ ਰੋ ਨਹੀਂ ਸਕਦੇ ਕਿਉਂਕਿ ਤੁਨ ਚਿਹਰਾ ਥੋੜਾ ਜਿਹਾ ਕਾਸ਼ ਦਾਜਾ ਰੱਖਣਾ ਪੈਂਦਾ ਵੀ ਨਹੀਂ ਲੋਕ ਕਹਿਣਗੇ ਮਨਜੀਠੀਏ ਦਾ ਮੂੰਹ ਕਿਦਾਂ ਦਾ ਹੋ ਗਿਆ ਸ਼ਕਲ ਕਿਦਾਂ ਦੀ ਹੋਊਗੀ ਇਹ ਤੁਹਾਨੂੰ ਰੱਖਣਾ ਪੈਣਾ ਆ ਦੇਖਿਆ ਨੇ ਜਿਹੜੇ ਫਿਲਮੀ ਐਕਟਰ ਹੁੰਦੇ ਆ ਜੇ ਕਿਤੇ ਮਰਨ ਦਾ ਸੀਨ ਹੋਵੇ ਫਿਰ ਅੱਖਾਂ ਚ ਤੇਲ ਤੂਲ ਪਾ ਕੇ ਹੰਝੂ ਬਗਾਉਣੇ ਪੈਂਦੇ ਆ ਤੇ ਜੇ ਕਿਤੇ ਕਮੇਡੀ ਸੀਨ ਹੋਵੇ ਫਿਰ ਹੱਸਣਾ ਪੈਂਦਾ ਇਦਾਂ ਤਾਨੂੰ ਥੋੜੀ ਜੀ ਅਕਲ ਆ ਗਈ ਵੀ ਹੁਣ ਇਦਾਂ ਹੱਸਣਾ ਹੈ ਹੁਣ ਇਦਾਂ ਰੋਣਾ ਹੈ ਤੇ ਲੋਕਾਂ ਨੇ ਚਿਹਰਾ ਪੜ ਲਿਆ ਚੰਗੀ ਤਰ੍ਹਾਂ ਭਲੇਖੇ ਚ ਨਾ ਰੋ ਐ ਵਧੀਆ ਨਾ ਰਾ ਪੱਧਰਾ ਕਰਕੇ ਦੇਵਾਂਗੇ ਪੱਧਰਾ ਪੱਧਰਾ ਕਰਕੇ ਦੇਵਾਂਗੇ ਰਾ ਤੂੰ ਹੀ ਤਾਂ ਆਪੀ ਕਹੋਂਗੇ ਵੀ ਕਿੱਥੇ ਪੰਗਲ ਹੈ ਚਲੋ ਬੌਲਾ ਕਾਨੂੰ ਬੋਲਣਾ ਆਪਾਂ ਬਗੜੀਆਂ ਮਾਰਨਗੇ ਆਪਾਂ ਤਾਂ ਜਵਾਬ ਦਿੱਤਾ ਜਿਹੜੀਆਂ 10 ਬਗੜੀਆਂ ਮਾਰਗੇ ਉਸ ਉਹਨਾਂ ਵਿੱਚੋਂ 4-5 ਗੱਲਾਂ ਦਾ ਜਵਾਬ ਦਿੱਤਾ ਤੇ ਲੋਕ ਸੁਣਨਗੇ ਤੇ ਦੂਜੀ ਗੱਲ ਕਮੈਂਟ ਚੰਗੀ ਤਰ੍ਹਾਂ ਪੜਿਆ ਕਰੋ ਚੰਗੀ ਤਰ੍ਹਾਂ ਫਿਰ ਸਵਾਲ ਵਧੀਆ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਇਹ ਸੀ ਗਿਆਨੀ ਬੂਟਾ ਸਿੰਘ ਜੋ ਬਈ ਸੱਚ ਲੋਕਾਂ ਦੇ ਸਾਹਮਣੇ ਪੇਸ਼ ਕਰਦਾ ਚਾਹੇ ਕੋਈ ਵੀ ਮੁੱਦਾ ਹੋਵੇ ਸਬੂਤ ਦੇ ਆਧਾਰ ਤੇ ਤਤਾਂ ਦੇ ਆਧਾਰ ਤੇ ਜੋ ਜੋ ਸੱਚ ਉਹਦਾ ਲੋਕਾਂ ਸਾਹਮਣੇ ਪੇਸ਼ ਕਰਦਾ ਤੇ ਪਰ ਲੈ ਕੇ ਬੇਕਰ ਮਜੀਠੀਏ ਬਾਰੇ ਸੋਡਾ ਕੀ ਕਹਿਣਾ ਬੇਕਰ ਮਜੀਠੀ ਨੂੰ 7 ਮਹੀਨੇ ਜੇਲ੍ਹ ਦੇ ਵਿੱਚ ਰੱਖਿਆ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਵੱਲੋਂ ਵਿਜੀਲੈਂਸ ਵੱਲੋਂ ਗ੍ਰਿਫਤਾਰੀ ਹੁੰਦੀ ਹੈ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਇੱਕ ਨਸ਼ਾ ਤਸਕਰ ਵੀ ਦੱਸਿਆ ਜਾਂਦਾ 540 ਕਰੋੜ ਦੇ ਦੋਸ਼ ਲੱਗਦੇ ਆ ਹਜ਼ਾਰ ਏਕੜ ਜਿਹੜੀ ਜ਼ਮੀਨ ਆ ਫਰਵਾਚਲ ਦੇ ਵਿੱਚ ਤੇ ਬਾਕੀ ਹੋਰ ਪ੍ਰਾਪਰਟੀਆਂ ਪਤਾ ਨਹੀਂ ਕਿੰਦੀਆਂ ਕ 40 ਹਜ਼ਾਰ ਪੰਨਿਆਂ ਦੀ ਚਾਰ ਸੀਟ ਪੇਸ਼ ਕੀਤੀ ਜਾਂਦੀ ਆ ਤੇ ਪਰ ਉਦੋਂ ਬਾਅਦ ਆਵਾਦੀ ਪਾਰਟੀ ਦੇ ਜਿਹੜੇ ਵਿਧਾਇਕ ਆ ਹਰਪਾਲ ਜੀਮਾ ਦਾ ਬਿਆਨ ਵੀ ਹੁੰਦਾ ਵੀ ਕੱਲਾ ਸਿਰਫ ਜਮਾਲਤ ਬਲੀਆ ਪੂਰੀ ਤਰ੍ਹਾਂ ਬਰੀ ਤਾਂ ਨਹੀਂ ਹੋਈ ਐਦੂ ਅੱਗੇ ਦੇ ਬਾਬਲੇ ਜਿਹੜੇ ਕੀ ਦੇਖਦੇ ਆ ਕੀ ਰਹਿਣਗੇ ਉਹਨਾਂ ਦਾ ਕਿਹੜਾ ਇਹ ਆ ਵੀ ਹਜੇ 40000 ਰੁਪਏ ਦੀ ਚਾਰ ਸੀਟ ਪੇਸ਼ ਕਰੀਆ ਹਜੇ ਵਿੱਚ ਉਹਦੇ ਵਿੱਚ ਬਹੁਤ ਵੱਡੇ ਸਬੂਤ ਜਿਹੜੇ ਰਖਰੇਲਾ ਕੋਡ ਦੇ ਵਿੱਚ ਹੈ ਜੇ ਬਾਕੀ ਹੈ ਦੇਖਣਾ ਉਹ ਇਹ ਵੜਦਾ ਅੱਗੇ ਦੇ ਬਾਬਲੇ ਕੀ ਰਹਿਣਗੇ ਬਿਕਰ ਬਚੀ ਜਿਹੜੀ ਗੈਰੀ ਬੂਟਾ ਸਿੰਘ ਦੀ ਹੁਣ ਤੱਕ ਦੀ ਵੀਡੀਓ ਇਹ ਸੋਡੇ ਦਾ ਸਾਝੀ ਜ਼ਰੂਰ ਕਰ ਲਈ ਸੀ ਬਿਲ ਦੇਖਣ ਲਈ ਨਵੀਂ ਵੀਡੀਓ ਦੇ ਨਾਲ ਧੰਨਵਾਦ